ਪਿੰਡ 'ਚ ਤਾਂ ਐਂਟਰ ਹੋ ਗਏ ਆਪਾਂ। ਇੱਥੋਂ 60 ਮੀਟਰ ਰਾਈਟ, ਰਾਈਟ, ਰਾਈਟ ਮੁੜਨਾ, ਮੈਪ ਕਹਿ ਰਿਹਾ। ਇਹ ਇੱਥੋਂ ਆਪਾਂ ਰਾਈਟ ਮੁੜਨਾ। ਨਾ, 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 ਇੱਥੋਂ ਮੁੜਨਾ ਪੈਣਾ ਆਪਾਂ ਨੂੰ। ਇਹ ਤਾਂ ਹੁਣ ਪਤਾ ਨਹੀਂ ਕਿਹੜਾ, ਪੁੱਛ ਲੈਂਦੇ ਆ। ਵੀਰੇ, ਆਹ ਕਿਹੜਾ ਪਿੰਡ ਆ? ਮਨਸਾ। ਤੇ ਜਮਸ਼ੇਰ ਜਾਣਾ ਯਾਰ, ਸਿੱਧਾ ਸਿੱਧਾ। ਮਨਸਾ ਪਿੰਡ ਆ ਇਹ, ਜਿੱਥੇ ਆਪਾਂ ਐਂਟਰ ਹੋ ਗਏ। ਇੱਥੋਂ ਮਨਸਾ ਆਪਾਂ ਲੰਘਾਂਗੇ। ਸੇਮ ਵਾਈਬ, ਸੇਮ ਰਹਿਣ ਸਹਿਣ ਮਗਰਲੇ ਪਿੰਡ ਦਾ, ਜਿਹੜਾ ਆਪਾਂ ਲੰਘ ਕੇ ਆਏ। ਤੁਸੀਂ ਦੇਖਿਆ ਹੋਣਾ ਪਹਿਲੀ video 'ਚ, ਉਹੀ ਪਿੰਡਾਂ ਦਾ ਸੇਮ ਰਹਿਣ ਸਹਿਣ ਆ। ਮਨਸਾ, ਲਾਸਟ ਬਾਰਡਰ ਦੇ ਪਿੰਡ ਮਨਸਾ, ਖੀਵਾ ਤੇ ਮਹਾਰ ਜਮਸ਼ੇਰ। ਬਾਈ, ਜਮਸ਼ੇਰ ਜਾਣਾ ਸਿੱਧਾ?
ਹਾਂਜੀ।
ਸਿੱਧਾ ਜੀ। ਤੇ ਆਹ ਸੜਕ ਕਿੱਧਰ ਜਾਂਦੀ?
ਇਹ ਰੇਤੇ ਢਾਣੀ ਤੇ।
ਅੱਛਾ।
ਆਹ ਜਿਹੜੀ ਇਹ ਕੋਈ ਜਾਵੇ ਤੇ ਐਵੇਂ ਤਾਂ
ਠੀਕ, ਠੀਕ ਹੈ, ਠੀਕ ਹੈ। ਸਿੱਧਾ ਸਿੱਧਾ, ਸਿੱਧਾ, ਸਿੱਧਾ। ਬਾਈ ਨਾ ਕਈ ਵਾਰ ਐ ਹੁੰਦਾ ਤੇ video ਤੋਂ ਕਈ ਵਾਰ ਡਰ ਜਾਂਦੇ ਵਿਚਾਰੇ, ਇਸ ਕਰਕੇ। ਮਨਸਾ, ਮਨਸੇ ਦਾ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਮਨਸਾ ਬ੍ਰਾਂਚ ਫਾਜ਼ਿਲਕਾ। ਇਹ ਸਾਰਾ ਦਰਿਆਈ ਇਲਾਕਾ ਹੈਗਾ, ਮਤਲਬ ਨੀਵੀਂ ਜਗ੍ਹਾ ਇਹ। ਉਹ ਘਰ ਵੀ, ਹਾਂ, ਨਾਲ ਨਾਲ ਬਾਰਡਰ ਆਊਗਾ ਹੁਣ। ਇਸ ਪਿੰਡ ਨੂੰ ਰੋਡ ਦੇਖ ਕਿੰਨਾ ਵਧੀਆ ਆਉਂਦਾ। ਸਫਾਈ ਕਰ ਰਹੇ ਆ।
ਹਾਂ, ਬਿਲਕੁਲ। ਪਤਾ ਕੀ ਆ, ਸਫਾਈ ਹੋ ਜੂਗੀ ਵਧੀਆ, ਨਰੇਗਾ ਵਾਲੇ ਹੋਣਗੇ। ਕੀ ਹਾਲ ਬਾਈ? ਸਤਿ ਸ਼੍ਰੀ ਅਕਾਲ ਜੀ। ਉਧਰ ਵੀ ਘਰ ਹੈਗੇ ਆ ਸਾਰੇ। ਇਹ ਪਿੰਡ ਦਾ ਆਪਾਂ ਨਾਂ ਪੁੱਛਣਾ, ਕਿਉਂਕਿ ਮੈਨੂੰ ਲੱਗਦਾ ਆਪਾਂ ਲਾਸਟ ਆ ਗਏ। ਇੱਥੇ ਪਾਣੀ ਵੀ ਆ, ਸਰਕਾਰੀ ਟੈਂਕੀ ਲੱਗੀ ਆ ਪਿੰਡ 'ਚ। ਦੁਕਾਨ ਲੱਭ ਗਈ। ਐਂ ਤਾਂ ਲੰਘ ਜਾਂਗੇ ਆਪਾਂ, ਘਰ ਹੀ ਲੰਘ ਜਾਂਗੇ ਸਾਰੇ। ਉਹ ਬਾਈ ਨੂੰ ਪੁੱਛਣਾ, ਉਰੇ ਆ ਯਾਰ। ਤੇ ਆਹ ਪਿੰਡ ਕਿਹੜਾ?
ਇਹ ਪਿੰਡ ਮੁਬਾਰਕ ਮਨਸਾ।
ਹੈ? ਮਨਸਾ?
ਹਾਂਜੀ।
ਇੱਕ ਮਨਸਾ ਪਿੱਛੇ ਰਹਿ ਗਿਆ।
ਹਾਂਜੀ, ਇਹ ਮੁਬਾਰਕ ਜਮਸ਼ੇਰ ਅੱਗੇ ਹੈ।
ਅੱਛਾ, ਜਮਸ਼ੇਰ ਅੱਗੇ ਆ।
ਹਾਂਜੀ।
ਕਿੱਧਰ ਦੀ ਜਾਈਏ ਅਸੀਂ?
ਇਹ ਆਹ ਗਲੀ ਜਾ ਕੇ ਫਿਰ ਸਿੱਧਾ ਜਾ ਕੇ ਸਿੱਧੇ ਹੀ ਲਗੇ ਜਾਓ, ਫਿਰ ਉੱਥੋਂ ਇੱਕ ਪੁਲ ਆਏਗੀ, ਪੁਲ ਜਾ ਕੇ ਫਿਰ ਅੱਗੋਂ ਆਏਗੀ ਆਪਣੇ ਚੌਕੀ, ਚੌਕੀ ਲੰਘ ਕੇ ਫਿਰ ਅਗਾਂਹ ਮੁਬਾਰਕ ਜਮਸ਼ੇਰ ਆ ਜਾਏਗਾ।
ਠੀਕ ਹੈ, ਠੀਕ ਹੈ ਬਾਊ, ਠੀਕ ਹੈ। ਮਨਸਾ ਲੰਘ ਗਏ ਆਪਾਂ। ਆ ਸਾਰੇ ਘਰ ਆ, ਅੱਧੇ ਘਰ ਪਿੱਛੇ ਆ, ਉਹ ਉੱਥੋਂ ਤੱਕ ਦੇਖੋ ਤੁਸੀਂ, ਉਹ ਅੱਗੇ ਤੱਕ ਸਾਰੇ ਘਰ ਆ। ਅੱਗੇ ਸਾਰੇ ਮਤਲਬ ਬਾਰਡਰ ਲਾਈਨ ਹੀ ਆ ਇਹਨਾਂ ਦੇ। ਉਹ ਦੇਖਿਓ, ਬਾਰਡਰ ਲਾਈਨ ਆ ਨਾਲ ਨਾਲ ਪਿੰਡਾਂ ਦੇ ਵਿੱਚ ਹੀ ਆਹ। ਅੱਛਾ, ਇੱਧਰ ਫਿਰ ਆਪਾਂ ਘਰਾਂ 'ਚ ਕਿਵੇਂ ਜਾਵਾਂਗੇ? ਚਲੋ ਆਉਂਦੇ ਜਾਵਾਂਗੇ, ਇਹ ਵੀ ਆਪਾਂ ਦੇਖਾਂਗੇ, ਆਉਂਦੇ ਤੁਹਾਨੂੰ ਦਿਖਾਉਣਾ ਮੈਂ। ਆਹ ਘਰ ਵੀ, ਉਹ ਮਗਰ ਬਾਰਡਰ ਲਾਈਨ ਆ, ਉਹ ਦੇਖੋ ਟਾਵਰ ਦਿਸ ਰਹੇ ਆਪਾਂ ਨੂੰ। ਪਾਕਿਸਤਾਨ ਅੱਗੇ ਆ ਇੱਥੋਂ। ਇੱਕ ਗੱਲ ਆ, ਇਹਨਾਂ ਪਿੰਡਾਂ 'ਚ ਆਉਣਾ ਨਾ ਕਿਸੇ ਨੂੰ, ਜਦੋਂ ਸਟਾਰਟਿੰਗ ਤੋਂ ਆਪਾਂ ਆਉਣੇ ਆ ਤੇ ਜ਼ਿਆਦਾ ਪਤਾ ਨਹੀਂ ਹੁੰਦਾ, ਨਾ ਦੁਕਾਨਾਂ ਵਾਲਿਆਂ ਨੂੰ, ਨਾ ਕਿਸੇ ਬੰਦੇ ਨੂੰ। ਚੁੱਪ ਕਰਕੇ ਤੁਸੀਂ ਮੈਪ ਲਾਓ, ਥੋੜਾ ਜਿਹਾ ਅੱਗੇ ਆਓ, ਅੱਗੋਂ ਪਤਾ ਕਰ ਲਓ। ਤੁਸੀਂ ਦੇਖ ਕੇ ਜਾਇਓ। ਕੋਈ ਵੀ ਮੇਰੇ ਵੀਰ ਨੇ ਆਉਣਾ ਹੋਵੇ ਤਾਂ ਇਹ ਪਿੰਡ ਜ਼ਰੂਰ ਦੇਖ ਕੇ ਜਾਇਓ ਫਾਜ਼ਿਲਕਾ ਦੇ। ਬਹੁਤ ਸੋਹਣੇ ਆ, ਬਹੁਤ ਸੋਹਣੀ ਮਤਲਬ ਫੀਲਿੰਗ ਆਉਂਦੀ ਆ ਪਿੰਡ ਦੇਖ ਕੇ ਯਾਰ, ਕਮਾਲ ਆ ਯਾਰ। ਪੁਰਾਣੇ ਘਰ ਲੋਕ ਲੱਗੇ ਆ, ਖੇਤਾਂ 'ਚ ਵੀ ਹੈਗੇ ਆ ਘਰ, ਉਹ ਘਰ ਖੇਤ 'ਚ ਆ। ਅੱਗੇ ਪਾਸ ਆਪਣਾ ਟਾਵਰ ਹਨਾ, ਉਹ ਸਾਹਮਣੇ ਆਰਮੀ ਦੇ ਟਾਵਰ।
ਪਿੰਡ ਲੰਘਾਂਗੇ। ਬਾਊ ਜਮਸ਼ੇਰ ਅੱਗੇ ਹੀ ਆ। ਹਾਂ, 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 ਹਾਂ। ਹਾਂਜੀ, ਅੱਗੇ ਆ। ਕਿੱਥੇ ਆ ਢਾਣੀਆਂ? ਆਹ ਤੁਹਾਡੀਆਂ ਢਾਣੀਆਂ ਹੀ ਆ। ਪਿੰਡ ਜਾਣਾ। ਅੱਛਾ, ਇਹ ਵੀ ਤੁਹਾਡੀਆਂ ਢਾਣੀਆਂ ਵੀ ਇਸੇ ਪਿੰਡ 'ਚ ਆ? ਠੀਕ ਆ ਬਾਊ, ਠੀਕ ਆ। ਕਰਨ ਦੇਣਗੇ ਕ੍ਰਾਸ? ਹਾਂ, ਠੀਕ। ਇਹ ਪਤਾ ਕੀ ਕਹਿੰਦੇ? ਕਹਿੰਦੇ ਆਧਾਰ ਕਾਰਡ ਤੋਂ ਬਿਨਾਂ ਨਹੀਂ ਆਰਮੀ ਵਾਲੇ ਕ੍ਰਾਸ, ਕਿਉਂਕਿ ਉਹ ਜਿਹੜਾ ਪਿੰਡ ਆਪਾਂ ਦੇਖਣਾ ਨਾ, ਉਹ ਤੁਹਾਨੂੰ ਬਾਅਦ ਚ ਦੱਸਦਾ ਉਹਦਾ ਕੀ ਹਿਸਾਬ ਕਿਤਾਬ ਆ। ਪਹਿਲਾਂ ਆਪਾਂ ਇੱਕ ਵਾਰ ਹਿਸਾਬ ਕਿਤਾਬ ਜਿਹਾ ਲਾਈਏ। ਇਹ ਢਾਣੀਆਂ ਮਤਲਬ ਇੱਥੋਂ ਖਤਮ ਹੋ ਜਾਂਦੀਆਂ। ਕੀ ਆ, ਮੁਹਾਰ ਜਮਸ਼ੇਰ। ਮੈਂ ਯਾਰ ਸੌਰੀ, ਮੈਂ ਨਾ ਨਾਮ ਜਿਹੜਾ ਪਿੰਡ ਦਾ ਉਹ ਭੁੱਲ ਜਾਂਦਾ। ਐ ਦੇਖੋ ਕਿੰਨਾ ਵਧੀਆ ਏਰੀਆ ਯਾਰ। ਹਾਂ, ਆਹ ਲਿਖਿਆ ਨਾ ਪੋਸਟ, ਇੱਥੇ ਪੁਲ ਆ ਗਿਆ, ਕੱਚਾ ਰਸਤਾ ਆ ਗਿਆ। ਮੁਹਾਰ ਸੋਨਾ ਸਿੱਧਾ ਹੀ ਆ।
ਹਾਂਜੀ।
ਠੀਕ ਹੈ, ਠੀਕ ਹੈ। ਓਕੇ। ਆਹ ਕਿੰਨੇ ਘਰ ਆ ਜੀ ਤੁਹਾਡੇ?
ਆਹ ਹੈਗੇ ਨੇ, ਪੰਜ ਛੇ ਘਰ ਬਣ ਜਾਂਦੇ ਆ।
ਪੰਜ ਛੇ ਘਰ?
ਹਾਂਜੀ।
ਠੀਕ ਹੈ। ਨਹੀਂ, ਕੋਈ ਨਾ ਜੀ, ਪਾਣੀ ਪੀ ਕੇ ਆਏ ਪਿੱਛੋਂ।
ਨਹੀਂ, ਚਾਹ ਬਣਾਣੇ ਆ।
ਉਹ ਲੇਟ ਹੋ ਜਾਣਾ।
ਆਪਣੇ
ਅੱਛਾ ਜੀ, ਤੁਹਾਡਾ ਘਰ ਕਿੱਥੇ?
ਹਾਂਜੀ, ਮੇਰਾ ਪਿੱਛੇ।
ਪਿੱਛੇ। ਪਰਲੀ ਸਾਈਡ। ਚਲੋ, ਤੁਹਾਡੇ ਘਰੇ ਆਉਣੇ ਫਿਰ।
ਚਲੋ।
ਚਲੋ, ਤੁਸੀਂ ਤੁਰੇ ਜਾਓ, ਅਸੀਂ ਆ ਗਏ ਇੱਧਰ ਦੀ। ਚਲੋ, ਤੁਹਾਡੇ ਨਾਲ ਹੀ ਚੱਲਦਾ ਮੈਂ, ਕਿਉਂਕਿ ਇਹ ਕਹਿ ਦੇਣਗੇ ਨਾ, ਨਾਲੇ ਉੱਥੇ ਆਧਾਰ ਕਾਰਡ ਆਪਾਂ ਦਿਖਾ ਦਿੰਨੇ ਆਰਮੀ ਵਾਲਿਆਂ ਨੂੰ। ਕਹਿੰਦੇ ਆਧਾਰ ਕਾਰਡ ਦੇਖਦੇ ਉਹ।
ਹਾਂ,
ਦੇਖਦੇ ਆ ਨਾ ਜੀ। ਠੀਕ ਆ, ਠੀਕ ਆ, ਆ ਜਾਓ। ਕੋਈ ਨਹੀਂ, ਟੱਪ ਜਾਂਗੇ ਆਪਾਂ, ਕਿਹੜਾ ਇੰਗਲੈਂਡ ਤੋਂ ਆਏ, ਹੈਨਾ? ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ। ਤੇ ਆਪਾਂ ਜਿਹੜਾ ਪਿੰਡ ਦੇਖਣਾ ਨਾ, ਸਪੈਸ਼ਲ ਆ, ਮੁਹਾਰ ਜਮਸ਼ੇਰ ਆ। ਤੁਸੀਂ ਸਰਚ ਕਰਿਓ ਗੂਗਲ ਤੇ, ਦੋਨੇ ਸਾਈਡ ਤੇ, ਮਤਲਬ ਸਾਰੀ ਸਾਈਡ ਤੇ ਬਾਰਡਰ ਹੀ ਆ ਯਾਰ, ਆਹੀ ਰਸਤਾ ਸਿਰਫ। ਇੰਨਾ ਪਿੱਛੇ ਇੰਡੀਆ ਤੇ ਅੱਗੇ ਪਾਕਿਸਤਾਨ ਆ। ਚੌਂਕੀ ਲੰਘ ਕੇ, ਤਾਰਾਂ ਲੰਘ ਕੇ ਉਸ ਪਿੰਡ ਜਾਣਾ ਪੈਂਦਾ। ਇਹ ਪਿੱਛੇ ਦੇਖੋ, ਇਹ ਨਾਲਾ ਸਾਰਾ, ਇਹ ਆਪਣੀ ਸੁਰੱਖਿਆ ਲਈ ਆ। ਅੰਕਲ ਨੇ ਕਿਹਾ ਸੀਗਾ, ਆਹ ਘਰ ਆ? ਅੱਛਾ, ਇਹ ਘਰ ਆ। ਠੀਕ ਆ, ਠੀਕ ਆ ਜੀ, ਠੀਕ ਆ। ਨਹੀਂ, ਮੈਂ ਸੋਚਿਆ ਕਿਤੇ ਚੌਂਕੀ ਤੋਂ ਪਾਰ ਆ ਇਹਨਾਂ ਦਾ ਘਰ।
ਇਹ ਸਤਿ ਸ਼੍ਰੀ ਅਕਾਲ ਜੀ। ਅੰਕਲ ਅੰਦਰ ਆ ਗਏ? ਅੰਕਲ ਆਏ ਸੀਗੇ। ਅੱਛਾ, ਆ ਜਾਓ, ਆ ਜਾਓ, ਆ ਜਾਓ। ਇਹ ਅੰਕਲ ਜੀ ਆਪਾਂ ਨੂੰ ਮਿਲੇ ਸੀ ਨਾ ਉਹ ਪੁਲ ਤੇ। ਇਹ ਘਰ ਹੈ ਜੀ ਤੁਹਾਡਾ? ਠੀਕ ਆ, ਠੀਕ ਆ। ਮੈਂ ਸੋਚਿਆ ਕਿਤੇ ਅੱਗੇ ਆ ਉਹ। ਅੱਛਾ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ, ਕਿੰਨੇ ਚਿਰ ਦੀ?
6 ਮਹੀਨੇ ਦੀ ਹੋ ਗਈ।
ਅੱਛਾ। ਰੋਂਦਾ ਨਹੀਂ ਗਾ। ਅੱਛਾ, ਇਹ ਕੀ ਆ ਉਹ? ਇਹ ਐਨਕ ਆ, ਚਾਚੂ ਦੀ ਐਨਕ ਆ ਇਹ। ਅੱਛਾ, ਆਹ ਵੇਖ ਲਾ, ਆ ਲੈ, ਚਾਚੂ ਦੀ ਐਨਕ ਆ। ਉਹ ਕੀ ਆ? ਉਹ ਕੀ ਆ? ਫੋਨ ਤੇਰੀ video ਬਣੀ ਜਾਂਦੀ ਆ ਉਧਰ, ਰੌਲਾ ਪਾ ਦੇ ਤੇ ਉੱਚੀ। ਠੀਕ ਹੈ, ਸਤਿ ਸ਼੍ਰੀ ਅਕਾਲ। ਕਊ, ਕਊ। ਇਸ ਪਿੰਡ 'ਚ ਨਾ, ਇਹ ਪਿੰਡ ਬਾਈ ਕਿਹੜਾ ਹੈਗਾ?
ਮਾਰ ਜਮਸ਼ੇਰ।
ਮਾਰ ਜਮਸ਼ੇਰ, ਹਨਾ? ਇਸ ਪਿੰਡ 'ਚ ਤੁਸੀਂ ਇੱਧਰ ਦੇਖੋ, ਨਿਗਾਹ ਮਾਰੋ ਮੇਰੇ ਬੈਕ ਸਾਈਡ ਤੇ, ਆਹ ਘਰਾਂ ਦੇ ਨਾਲ ਦੇਖੋ ਤਾਰ ਹੈਗੀ ਆ ਪਿੱਛੇ, ਬਾਰਡਰ ਘਰ ਦੀ ਉਹ ਕੰਧ ਦੇ ਨਾਲ ਦੀ ਲੰਘ ਰਿਹਾ। ਇਹ ਬਾਈਆਂ ਨੇ ਦੱਸਿਆ। ਤੇ ਇੱਥੇ ਵੀਰੇ ਕਿੰਨੇ ਕੁ ਘਰ ਆ?
ਅਸੀਂ ਇੱਥੇ ਹੈਗੇ 10 ਘਰ।
10 ਘਰ?
ਹਾਂਜੀ।
ਅੱਛਾ, ਤੇ ਉਧਰ ਅਗਲੇ ਸਾਈਡ ਤੇ ਕਿੰਨੇ ਘਰ?
ਅਗਲੇ ਸਾਈਡ ਹੈਗੇ ਆ, 150-200 ਘਰ ਹੈਗਾ, ਇਸ ਤਾਰ ਤੋਂ ਪਾਰ ਜੋ ਰਹਿੰਦਾ।
ਤਾਰ ਤੋਂ ਪਾਰ, ਇਹ ਤਾਰ ਪਹਿਲੀ ਫੈਂਸਿੰਗ ਆ ਜਿਹੜੀ ਪਹਿਲਾਂ ਲੱਗੀ ਸੀਗੀ?
ਹਾਂਜੀ, ਬਾਅਦ ਚ ਪਹਿਲਾਂ ਸੀ ਜੋ 1993 ਵਿੱਚ ਲਾਈ ਗਈ ਸੀ। ਤੇ ਫਿਰ ਬਾਅਦ ਚ 2002 ਵਿੱਚ ਅੰਦਰ ਲੱਗ ਗਈ।
ਅੱਛਾ।
ਤੇ ਫਿਰ ਕਿਹੜਾ ਸਾਡਾ ਪਿੰਡ ਇਹ ਘੇਰੇ ਵਿੱਚ ਆ ਗਿਆ।
ਤੁਹਾਡਾ ਪਿੰਡ ਤੋਂ ਮਤਲਬ ਚਾਰੇ ਸਾਈਡ, ਤਿੰਨ ਸਾਈਡ ਪਾਕਿਸਤਾਨ?
ਤਿੰਨ ਸਾਈਡ ਪਾਕਿਸਤਾਨ, ਇੱਕ ਸਾਈਡ ਇੰਡੀਆ ਦੀ ਹੈ। ਕਿੱਥੇ ਇੰਡੀਆ ਸਾਈਡ, ਫਿਰ ਬੈਕ ਸਾਈਡ ਤਾਰ ਲੱਗੀ ਨਦੀ ਦੇ ਕਿਨਾਰੇ, 15 ਫੁੱਟ ਦਾ ਗੇਟ ਹੈ, ਕਹਿੰਦੇ ਸਾਡਾ ਆਵਣ ਜਾਵਣ ਹੁੰਦਾ ਹੈ। ਇੱਥੇ BSF ਵੀ ਸਾਨੂੰ ਤਲਾਸ਼ੀ ਕਰਦੀ ਹੈ।
15 ਫੁੱਟ ਗੇਟ 'ਚ ਬਸ?
ਹਾਂਜੀ।
ਬਾਕੀ ਸਾਰੇ ਮਤਲਬ ਇਹ
ਇਸ ਪਿੰਡ ਦਾ ਕਿਹੜਾ ਰਕਬਾ ਹੈਗਾ ਜ਼ਮੀਨੀ, ਉਹ ਸਾਡੇ ਕੋਲ ਹੈਗਾ 1400 ਕਿੱਲਾ, ਜਿਹੜੇ ਤਾਰ ਤੋਂ ਅੱਗੇ ਹੈ।
ਅੱਛਾ, ਤਾਰ ਤੋਂ ਪਾਰ।
ਹਾਂਜੀ। ਤੇ ਡਬਲ ਫੈਂਸ ਲੱਗੀ ਹੋਈ ਹੈ। ਤੇ ਕਿਹੜਾ ਇਹਦਾ ਸਾਡਾ ਕਿਹੜਾ ਹੈਗਾ ਸੀ, ਚੱਲਦਾ ਪਿਆ ਸੀ, ਰਿਟ ਚੱਲਦੀ ਪਈ ਸੀ ਹਾਈ ਕੋਰਟ ਪੱਟਣ ਦੇ ਕਾਰਨ। ਤੇ ਉਹ ਸਾਡਾ ਕਿਹੜਾ ਹੈਗਾ ਕੇਸ ਕੋਈ ਹੱਲ ਨਹੀਂ ਹੋਇਆ। ਕਿਸੇ ਅਫਸਰ ਜਾਂ ਕਿਸੇ ਸਾਨੂੰ ਹਾਈ ਕੋਰਟ ਵੱਲੋਂ ਕੋਈ ਆਰਡਰ ਨਹੀਂ ਮਿਲਾ ਪੱਟਣ ਵਾਸਤੇ। ਇੱਕ ਵਾਰੀ ਮਿਲਾ ਸੀ ਆਰਡਰ ਪੱਟਣ ਵਾਸਤੇ, ਤੇ ਉਹਦੇ ਵਿੱਚ ਫਿਰ BSF ਨੇ ਅੱਗੋਂ ਸਟੇ ਲੈ ਲਿਆ। ਸਟੇ ਲੈਣ ਕਾਰਨ ਫਿਰ ਸਾਡੀ ਤਾਰ ਰੁਕ ਗਈ। ਤੇ ਉਦੋਂ ਬਾਅਦ ਚ ਸਟੇ ਉਹਨਾਂ ਦਾ ਅਜੇ ਵੀ ਚੱਲੀ ਜਾਂਦਾ, ਸਟੇ ਸਾਡਾ ਟੁੱਟਿਆ ਨਹੀਂ।
ਮਤਲਬ ਤੁਹਾਡੀ ਇਹ ਤਾਰ ਪੁਰਾਣੀ ਜਿਹੜੀ ਉਹ ਉਵੇਂ ਹੀ ਰਹੂਗੀ?
ਹਾਂਜੀ।
ਤੇ ਤੁਹਾਡਾ ਦਰਿਆ ਕਿੰਨੀ ਦੂਰ ਇੱਥੋਂ ਸਤਲੁਜ?
ਸਤਲੁਜ ਤਾਂ ਇੱਥੋਂ ਹੈਗਾ ਪਾਕਿਸਤਾਨ ਵਿੱਚ।
ਅੱਛਾ।
ਤੇ ਇਹ ਕਿਹੜਾ ਦਰਿਆ ਹੈਗਾ, ਇਹ ਇੱਕ ਸਾਡਾ ਸੇਮ ਨਾਲਾ ਲਾਧੂਕਾ ਤੋਂ ਆਉਂਦਾ ਹੈ।
ਅੱਛਾ ਜੀ।
ਤੇ ਇੱਕ ਇਹਦੋਂ ਲੰਬੀ ਤੋਂ ਆਉਂਦਾ ਹੈ ਪਾਣੀ ਦਾ ਵਿਕਾਸ।
ਠੀਕ ਆ, ਅੱਗੇ ਪਾਕਿਸਤਾਨੀ ਆ।
ਹਾਂਜੀ। ਹਾਂ। ਇੱਥੋਂ ਆਪਣੇ ਘਰਾਂ ਤੋਂ ਦਿਨ ਲਹਿੰਦੇ ਵਾਲੀ ਸਾਈਡ, ਹਾਂਜੀ, ਖੱਬੇ ਸਾਈਡ ਅੱਧੇ ਕਿਲੋਮੀਟਰ ਜਾ ਸਤਲੁਜ ਦਰਿਆ ਇਸ ਨਦੀ ਨੂੰ ਪੈ ਜਾਂਦਾ ਹੈ।
ਠੀਕ ਆ। ਤੇ ਜਦੋਂ ਮੰਨ ਲਓ ਸਾਉਣ ਭਾਦੋਂ 'ਚ ਪਾਣੀ ਆਉਂਦਾ ਯਾਰ, ਤੁਹਾਡੇ ਇੱਥੇ ਆਉਂਦਾ?
ਸਾਡੇ ਤੇ ਘਰਾਂ ਵਿੱਚ ਪਾਣੀ ਹੋ ਗਿਆ ਸੀ।
ਅੱਛਾ।
ਸਾਡੇ ਤੇ ਘਰ, ਕਈ ਮਕਾਨ ਡਿੱਗ ਪਏ ਸੀ।
ਹਾਂ, ਹਾਂ, ਹਾਂ।
ਤੇ ਕਈ ਜ਼ਮੀਨਾਂ ਵਿੱਚ ਖੱਡੇ ਹੋ ਗਏ ਸੀ। ਖੱਡੇ ਸਾਡੇ 20-20 ਫੁੱਟ ਦੇ ਹੋ ਗਏ ਸੀ ਜ਼ਮੀਨਾਂ ਵਿੱਚ।
ਫਿਰ ਤੁਸੀਂ ਕਿੱਧਰ ਗਏ?
ਫਿਰ ਅਸੀਂ ਬੱਚੇ ਛੱਡ ਕੇ, ਬੱਚਿਆਂ ਨੂੰ ਪਿੱਛੇ ਭੇਜ ਦਿੱਤਾ। ਤੇ ਉਸ ਟਾਈਮ ਸਾਥੋਂ ਭੱਜਿਆ ਨਹੀਂ ਗਿਆ। ਬਜ਼ੁਰਗ ਇੱਥੇ ਰਹਿ ਗਏ, ਮੱਝਾਂ ਇੱਥੇ ਰਹਿ ਗਈਆਂ। ਤੇ ਫਿਰ ਜਿਹੜੇ 20 ਦਿਨ ਬੜੀ ਮੁਸ਼ਕਿਲ ਕੱਢੇ ਆ।
ਛੱਤਾਂ ਦੇ ਉੱਤੇ ਫਿਰ?
ਛੱਤਾਂ ਦੇ ਉੱਤੇ ਬੈਠੇ, ਉੱਤੇ ਰੋਟੀਆਂ ਪਕਾਈ ਗਏ, ਉੱਤੇ ਹੀ ਬੈਠੇ ਰਹੇ ਸੀ।
ਅੱਛਾ, ਔਖਾ ਹੀ ਹੈ ਯਾਰ ਫਿਰ। ਹਾਂ। ਹਨਾ? ਤੇ ਅਜੇ ਤੁਹਾਡੇ ਤੋਂ ਜਿਹੜੇ ਅਗਲੇ ਘਰ ਆ, ਜਿਹੜੇ ਫੈਂਸਿੰਗ ਹੀ ਆ ਸਾਰੀ ਸਾਈਡ ਤੇ ਦੋਸਤੋ ਇਹਨਾਂ ਦੇ, ਮਤਲਬ ਆਪਾਂ ਅੱਗੇ ਦੇਖਦੇ ਆਂ, ਚੈੱਕ ਹੋ ਕੇ, ਚੈੱਕ ਪੋਸਟ ਤੋਂ ਚੈੱਕ ਹੋ ਕੇ ਬੰਦਾ ਲੰਘਦਾ ਤੇ ਚੈੱਕ ਹੋ ਕੇ ਹੀ ਉੱਧਰੋਂ ਆਉਂਦਾ, ਤੇ ਉਹ ਉਹਨਾਂ ਨੂੰ ਕਿੰਨਾ ਔਖਾ ਯਾਰ।
ਇਹ ਤਾਂ ਸਾਰਿਆਂ ਨੂੰ ਮੁਸ਼ਕਿਲ, ਉਹਨਾਂ ਪਿੰਡ ਵਾਲਿਆਂ ਨੂੰ ਮੁਸ਼ਕਿਲ ਹੈ, ਕਿਹੜੇ ਇਹਦੇ ਪਿੱਛੇ ਅਸੀਂ ਬੈਠੇ, ਸਾਡੇ ਖੇਤ ਅੰਦਰ ਹੈਗੇ ਆ। ਖੇਤ ਵਾਸਤੇ ਖਾਦ ਲਿਜਾਣੀ, ਬੀ ਲਿਜਾਣਾ, ਦਿਨ 'ਚ ਦੋ ਗੇੜੇ ਲੱਗ ਜਾਂਦੇ ਕਈ ਵਾਰੀ, ਖੇਤ ਦੇ ਦੋ ਵਾਰੀ ਐਂਟਰੀ ਹੁੰਦੀ ਹੈ।
ਅੱਛਾ, ਐਂਟਰੀ।
ਤੇ ਨਾਲ ਜੇ ਸਾਡੇ ਕੋਲ ਥੋੜਾ ਬਹੁਤ ਸਮਾਨ, ਉਹ ਵੀ ਚੈੱਕ ਕੀਤਾ, ਰੋਟੀ ਤੱਕ ਚੈੱਕ ਕੀਤਾ ਜਾਂਦਾ ਹੈ।
ਸਹੀ ਹੈ, ਸਹੀ। ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਹੈਗਾ ਜੰਗੀਰ ਸਿੰਘ।
ਜਗੀਰ ਸਿੰਘ, ਠੀਕ ਹੈ ਜੀ।
ਪਿੰਡ ਮਹਾਰ ਜਮਸ਼ੇਰ।
ਮਹਾਰ ਜਮਸ਼ੇਰ। ਚਲੋ ਵਧੀਆ ਬਾਈ, ਪਰ ਜ਼ਿੰਦਗੀ ਸੌਖੀ ਨਿਕਲਦੀ?
ਹੁਣ ਸੌਖੀ ਜੋ ਜ਼ਿੰਦਗੀ ਮਿਲੀ, ਮਾਲਕ ਨੇ ਦਿੱਤੀ, ਉਹ ਤਾਂ ਕੱਢਣੀ ਪੈਣੀ ਹੈ।
ਸਹੀ ਹੈ, ਸਹੀ ਹੈ ਯਾਰ, ਸਹੀ ਹੈ।
ਤੇ ਘਰ ਵੀ ਛੱਡ ਕੇ ਨਹੀਂ ਭੱਜਿਆ ਜਾਂਦਾ।
ਨਹੀਂ, ਨਹੀਂ ਭੱਜਿਆ ਜਾ
ਜੇ ਸਾਡੇ ਕੋਲ ਜ਼ਮੀਨਾਂ ਹੈਗੀਆਂ 10-10 ਕਿੱਲੇ, ਕਿਸੇ ਕੋਲ 5 ਕਿੱਲੇ, ਕਿਸੇ ਕੋਲ 2, ਉਹ ਵਿਚਾਰਾ ਜ਼ਮੀਨ ਇੱਥੇ ਵੇਚਦਾ ਹੈ ਸਾਰਾ 10,000, 10 ਲੱਖ ਉੱਤੇ ਕੀਮਤ ਨਹੀਂ ਸਾਡੀ ਮਾਲਕੀ ਜ਼ਮੀਨ ਦੀ। ਜੇ ਅਸੀਂ 10 ਲੱਖ ਦੀ ਜ਼ਮੀਨ ਵੇਚਦੇ ਹਾਂ, ਤੇ ਉੱਥੇ ਜਾ ਸਾਡੇ ਤਾਂ ਘਰ ਨਹੀਂ ਬਣਨੇ, ਖੇਤ ਕਿੱਥੋਂ ਬਣਾਵਾਂਗੇ?
30 ਲੱਖ ਦਾ ਕਿੱਲਾ ਹੋਊ ਨਾ, ਫਿਰ ਔਖਾ। ਆਹ ਸਾਰਾ ਪਿੰਡ ਆ ਇਹਨਾਂ ਦਾ, ਆਪਾਂ ਦੇਖਾਂਗੇ। ਠੀਕ ਹੈ, ਨਿਗਾਹ ਮਾਰਦੇ ਆਂ ਇਹਨਾਂ ਦੇ ਪਿੰਡ ਨੂੰ, ਚੱਲਦੇ ਆਂ। ਦੇਖਦੇ ਹੁਣ ਆਪਾਂ ਨੂੰ ਆਰਮੀ ਵਾਲੇ ਆਪਾਂ ਨੂੰ ਲੰਘਣ ਦੇਣਗੇ ਕਿ ਨਹੀਂ। ਚਲੋ। ਮਹਾਰ ਜਮਸ਼ੇਰ ਆਪਾਂ ਪਹੁੰਚ ਗਏ, ਪਰ ਬੜਾ ਔਖਾ ਸੀ ਯਾਰ। ਮੇਰੀ ਨਾ 10 ਮਿੰਟ ਆਰਮੀ ਵਾਲੇ ਜਿਹੜੇ BSF ਵਾਲੇ ਆ ਨਾ, ਉਹਨਾਂ ਨੇ ਗੱਲ ਹੀ ਨਹੀਂ ਮੰਨੀ, ਉਹਨਾਂ ਨੇ ਸਾਨੂੰ ਨਹੀਂ ਜਾਣ ਦਿੱਤਾ। ਬਸ ਆਹ ਕਹਿੰਦੇ ਦਰਿਆ ਦੇਖ ਲਓ, ਇਸ ਤੋਂ ਅੱਗੇ ਪਿੰਡ ਨਹੀਂ ਜਾਵਾਂਗੇ। ਆਹ ਸਾਹਮਣੇ ਆਪਣਾ ਪਿੰਡ ਆ, ਆਹ ਨਜ਼ਰ ਆ ਰਿਹਾ, ਕਿਉਂਕਿ ਮੈਂ ਦੱਸਦਾ, ਰਾਈਟ ਸਾਈਡ ਤੇ, ਮੇਰੇ ਰਾਈਟ ਸਾਈਡ ਤੇ ਵੀ ਤਾਰ ਆ, ਲੈਫਟ ਤੇ ਵੀ, ਉਹ ਸਾਹਮਣੇ ਪਾਕਿਸਤਾਨ ਆ। ਆਹ ਪਾਕਿਸਤਾਨ ਦੇ ਘਰ ਆ ਬੱਬੂ, ਆਹ ਜਿਹੜੇ ਘਰ ਆ, ਆਹ ਦੇਖੀਂ, ਦੇਖ ਰਹੇ ਹੋ ਨਾ ਤੁਸੀਂ ਵੀ, ਆਹ ਸਾਹਮਣੇ ਇਹ ਘਰ ਪਾਕਿਸਤਾਨ 'ਚ ਆ। ਇਹ ਪਿੰਡ ਜਿਹੜਾ ਆਪਣਾ ਨਕਸ਼ੇ 'ਚ ਦੇਖਿਓ, ਪਰ ਇੱਥੇ ਆਉਣ ਨਹੀਂ ਦਿੰਦੇ ਹੈਗੇ। ਆਪਣੀ ਰਿਸ਼ਤੇਦਾਰੀ ਚਾਹੀਦੀ ਆ ਪਿੰਡ 'ਚ, ਕਿਉਂਕਿ ਬਾਰਡਰ ਆ ਨਾ ਬਿਲਕੁਲ। ਆਹ ਸਾਰੇ ਆਹ ਘਰ ਆਪਣੇ, ਇੱਧਰ ਵੀ ਸਾਰੇ ਮਤਲਬ ਘਿਰਿਆ ਹੋਇਆ ਪਿੰਡ ਆ। ਇਹ punjab ਦਾ ਪਹਿਲਾ ਪਿੰਡ ਆ ਜਿਹੜਾ ਸਾਰੀ ਸਾਈਡ ਤੋਂ ਬਾਰਡਰ ਤੇ, ਬਸ ਆਹੀ ਰਸਤਾ ਹੈ ਹਿੰਦੁਸਤਾਨ ਨੂੰ, ਮਤਲਬ punjab 'ਚ ਐਂਟਰੀ ਕਰਨ ਦਾ। ਬਾਕੀ ਇੰਟਰਨੈਸ਼ਨਲ ਬਾਰਡਰ ਆ ਸਾਰੀ ਸਾਈਡ ਤੇ। ਤੇ ਇਹ ਸਤਲੁਜ ਦਰਿਆ ਜਦੋਂ ਭਰ ਜਾਂਦਾ ਨਾ, ਇਹ ਸਾਰੇ ਪਿੰਡ ਪੁੰਡ ਸਭ ਡੁੱਬ ਜਾਂਦੇ। ਤੇ ਕੁਛ ਘਰ ਢਾਣੀਆਂ 'ਚ ਆ, ਪਿੱਛੇ ਜਿੱਥੇ ਆਪਾਂ ਬੈਠੇ ਸੀਗੇ, ਉਹ ਆਪਾਂ ਪਿੰਡ ਤੁਹਾਨੂੰ ਦੁਬਾਰਾ ਦਿਖਾਉਂਦੇ ਆ। ਤੇ ਅੱਗੇ ਜਾਣ ਦੀ ਇਜਾਜ਼ਤ ਨਹੀਂ ਮਿਲੀ, ਮੋਟਰਸਾਈਕਲ ਆਪਾਂ ਪਿੱਛੇ ਲਾਇਆ ਤੇ ਹੁਣ ਵਾਪਸ ਚੱਲਦੇ ਹਾਂ ਨਾ। ਆਪਾਂ ਪਿੰਡ ਦੇਖ ਲੈਂਦੇ ਆ, ਸੇਮ ਇਹ ਐਵੇਂ ਹੀ ਘਰ ਆ ਉੱਥੇ, ਪਰ ਉਹ ਪਿੰਡ ਸਾਰੀਆਂ ਸਾਈਡਾਂ ਤੋਂ ਇਹ ਜਿਹੜਾ ਪਿੰਡ ਆ, ਇਹ ਘਿਰਿਆ ਹੋਇਆ ਬਾਰਡਰ ਨਾਲ। ਇੱਥੇ ਜੇ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਕਰਨਾ ਹੁੰਦਾ ਨਾ, ਬਹੁਤ ਔਖਾ ਹੁੰਦਾ। ਹਰੇਕ ਪ੍ਰਾਹੁਣੇ ਦੀ ਚੈਕਿੰਗ ਹੁੰਦੀ ਆ, ਹਰੇਕ ਗੈਸਟ ਦੀ, ਤੇ ਪਰਮਿਸ਼ਨ ਲੈਣੀ ਪੈਂਦੀ ਤਕੜੀ ਵਿਆਹ ਵਿਊ ਕਰਨ ਵਾਸਤੇ। ਉਹ ਘਰ ਦੇ ਪਿੱਛੇ ਦਿਖਾਉਣਾ ਤੁਹਾਨੂੰ, ਫੈਂਸਿੰਗ ਲੱਗੀ। ਤੇ ਹਾਂ, ਇਹ ਵੀਰੇ ਘਰੋਂ ਚਾਹ ਪੀਤੀ ਸੀ ਆਪਾਂ, ਉਹੀ ਆ ਹਨਾ। ਠੀਕ ਆ। ਹੋਰ ਬਾਈ, ਕਿਵੇਂ ਤਿਆਰੀਆਂ ਹੋ ਰਹੀਆਂ? ਠੀਕ ਆ, ਇਹ ਵਾਢੀ ਦੀਆਂ ਤਿਆਰੀਆਂ, ਲੇਟ ਹੋ ਗਏ ਪਰ ਤੁਸੀਂ। ਹਾਂ, ਕਿਉਂਕਿ ਠੀਕ ਆ, ਠੀਕ ਆ। ਆਹ ਦੇਖੋ, ਤਾਰ ਲੱਗੀ ਆਪਣੇ ਪਿੱਛੇ, ਅੱਗੇ ਘਰ ਆ ਗਏ। ਹਾਂ, ਇੱਥੋਂ ਘਰ ਆ, ਅੱਗੇ ਨਹੀਂ ਜਾ ਸਕਦੇ ਆਪਾਂ, ਆਪਾਂ ਘਰ ਹੀ ਆ, ਅੱਗੇ ਨਹੀਂ ਜਾ ਸਕਦੇ ਆਪਾਂ, ਪਿੱਛੇ ਮੁੜਨਾ। ਦੇਖ ਹੀ ਲਿਆ, ਤਾਰਾਂ 'ਚ ਘਿਰਿਆ ਹੋਇਆ ਪਿੰਡ ਆ। ਵੈਸੇ ਸੋਹਣਾ ਪਿੰਡ ਆ। ਜ਼ਮੀਨ ਰੇਤਲੀ ਹੋਊਗੀ ਇੱਥੇ। ਆਹ ਦੇਖ, ਰੇਤਾ। ਓਕੇ ਬਾਈ। ਆਹ ਅੱਗੇ ਵੀ ਘਰ ਹੈਗਾ। ਹਾਂ, ਆਹ ਵਾਲਾ ਘਰ। ਠੀਕ ਆ ਬਾਈ। ਹਾਂ, ਇੱਥੇ ਮੈਂ ਕਹਿੰਦਾ ਇਹ ਲਾਸਟ ਵਾਲਾ ਘਰ ਆ ਪਿੰਡ ਦਾ, ਇਸ ਤੋਂ ਅੱਗੇ ਨਹੀਂ। ਇੱਕ ਆਹ ਘਰ ਆ। ਤੇ ਅੱਗੇ ਜਿਹੜਾ ਰਸਤਾ ਉਹ ਨਹੀਂ, ਅੱਗੇ ਖੇਤਾਂ ਨੂੰ ਜਾਂਦਾ। ਇੱਥੋਂ ਆਪਾਂ ਵਾਪਸ ਚੱਲਦੇ ਆਂ। ਇਹੋ ਜਿਹੇ ਪਿੰਡ ਆ ਸਾਡੇ ਦੇਸ਼ ਦੇ, ਸਾਡੇ punjab ਦੇਸ਼ ਦੇ, ਹਨਾ। ਮਤਲਬ ਤੁਸੀਂ ਇੱਕ ਗੱਲ ਸੋਚੋ ਵੀ BSF ਆਪਣੇ ਦੇਸ਼ ਦੇ ਪਿੰਡ ਐਂਟਰ ਕਰਨ ਵੀ ਨਹੀਂ ਦੇ ਰਹੀ, ਉਹ ਵੀ ਨਹੀਂ ਦੇਖਣ ਦੇ ਰਹੀ। ਦੱਸੋ ਕਿੰਨਾ ਔਖਾ, ਹਨਾ। ਇਹ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਦੋ ਤਿੰਨ ਵਾਰ ਚੈਕਿੰਗ ਹੁੰਦੀ ਇਹਨਾਂ ਦੀ, ਫੇਰ ਲੰਘਾਉਂਦੇ ਇਹਨਾਂ ਨੂੰ।
ਇਹੋ ਜਿਹਾ ਪਿੰਡ ਆ ਮੁਹਾਰ ਜਮਸ਼ੇਰ। 7 ਫੁੱਟ ਚੌੜਾ ਪੁਲ ਆ, ਨਾ ਤਾਂ ਇੱਥੇ ਮਸਾਂ ਟਰੈਕਟਰ ਲੰਘੂਗਾ, ਨਾ ਤਾਂ ਕੰਬਾਈਨ ਲੰਘੂਗੀ, ਨਾ ਕੋਈ ਵੱਡਾ ਵਹੀਕਲ ਆ ਜਿਹੜਾ, ਉਹ ਕੋਈ ਨਹੀਂ ਲੰਘ ਸਕਦਾ, ਕਿਉਂਕਿ ਪੁਲ ਛੋਟਾ। ਤੇ ਇੱਧਰ ਕੋਈ ਢਾਣੀ ਨਹੀਂ ਹੈਗੀ ਇਸ ਪਿੰਡ ਦੀਆਂ, ਇੱਧਰ ਕੋਈ ਘਰ ਨਹੀਂ ਹੈਗਾ। ਉਹ ਫੈਂਸਿੰਗ ਹੀ ਆ ਸਾਰੀ ਘਰਾਂ ਦੇ ਵਿੱਚ ਲੱਗੀ, ਕੋਈ ਨਹੀਂ ਹੈਗਾ। ਤੇ ਆਹ ਇਸੇ ਪਿੰਡ ਦੇ ਘਰ ਆ। ਬਸ ਇਸ ਗੱਲ ਦਾ ਥੋੜ੍ਹਾ ਜਿਹਾ ਅੱਜ ਆਇਆ ਕਿ ਜਿਹੜੀ ਚੀਜ਼ ਆਪਾਂ ਦੇਖਣ ਗਏ ਸੀ ਨਾ, ਉਹ ਆਪਾਂ ਨੂੰ ਉਸ ਪਿੰਡ ਕੋਈ ਜਾਣਦਾ ਨਹੀਂ ਸੀਗਾ ਤੇ ਮੈਨੂੰ ਪਤਾ ਨਹੀਂ ਸੀ, ਨਹੀਂ ਤਾਂ ਮੈਂ ਜਾਣ ਪਛਾਣ ਕੱਢ ਕੇ ਜਾਂਦਾ। ਤੇ ਇਸ ਕਰਕੇ ਆਪਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਉਹਨਾਂ ਨੇ। ਆਧਾਰ ਕਾਰਡ ਵੀ ਦਿਖਾਏ, ਆਇਡੈਂਟੀਟੀ ਦਿਖਾਈ ਆਪਣੀ, ਪਰ ਨਹੀਂ। ਦੋ ਸਰ ਕਹਿੰਦੇ ਜਾਓ, ਇੱਕ ਸਰ ਅੜ ਗਿਆ, ਕਹਿੰਦਾ ਨਾ ਬਈ ਮੈਂ ਨਹੀਂ ਭੇਜੂੰਗਾ ਤੁਹਾਨੂੰ। ਆਹ ਘਰ ਇਹ ਸਾਰੇ ਇਸੇ ਪਿੰਡ ਦੇ ਹੀ ਆ। ਬੜਾ ਔਖਾ ਗਾ, ਸਾਰੇ ਸਾਈਡ ਤੇ ਤਾਰ ਆ। ਮਾਹੌਲ ਚਾਲ ਇਹੋ ਜਿਹਾ ਇਹਨਾਂ ਪਿੰਡਾਂ ਦਾ ਹੈਗਾ। ਕੰਧਾਂ ਕੁੰਧਾਂ ਘੱਟ ਹੀ ਆ ਹਨਾ ਘਰਾਂ ਦੇ ਸਾਈਡ ਤੇ, ਮਤਲਬ ਪਸ਼ੂ ਪਸ਼ੂ ਲੋਕਾਂ ਨੇ ਰੱਖੇ ਆ, ਖੁੱਲ੍ਹੇ ਘਰ ਖੇਤਾਂ 'ਚ ਹੀ ਆ। ਤੇ ਬਾਕੀ ਥੋੜ੍ਹਾ ਜਿਹਾ ਪਾਣੀ ਦੀ ਹੈਗੀ ਮਾਰ ਬਹੁਤ ਆ। ਦਰਿਆ ਤੁਹਾਨੂੰ ਦਿਖਾਈ ਦਿੱਤਾ, ਨਾਲ ਹੀ ਦਰਿਆ ਦੇ ਬੈਠੇ ਆ। ਬੰਨ੍ਹ ਬੁੰਨ ਟੁੱਟ ਜਾਂਦੇ ਆ ਕਹਿੰਦੇ, ਜਦੋਂ ਪਿਛਲੀ ਵਾਰ ਆ ਬੰਨ੍ਹ ਬੁੰਨ ਟੁੱਟ ਗਿਆ ਸੀਗਾ, ਸਾਰੇ ਘਰਾਂ ਦੇ ਛੱਤਾਂ ਦੇ ਉੱਤੇ ਬੈਠ ਗਿਆ ਸੀ। ਔਖਾ ਗਾ। ਤੁਸੀਂ ਨਾ ਇਹ ਪਿੰਡ 'ਚ ਜੇ ਆਉਣਾ ਹੋਇਆ ਮੁਹਾਰ ਜਮਸ਼ੇਰ, ਤੁਸੀਂ ਆਧਾਰ ਕਾਰਡ ਲੈ ਕੇ ਆਉਣਾ ਤੇ ਦੂਸਰਾ ਤੁਹਾਨੂੰ ਕੋਈ ਪਿੰਡ ਜਾਣਦਾ ਹੁੰਦਾ, ਨਹੀਂ ਤਾਂ ਇਹ ਤਲਾਸ਼ੀ ਕਰਕੇ ਵੀ ਨਹੀਂ ਜਾਣ ਦਿੰਦੇ ਆਰਮੀ ਵਾਲੇ। ਆਪਣੇ ਦੇਸ਼ ਦਾ ਪਿੰਡ ਹੀ ਨਹੀਂ ਦੇਖਣ ਦਿੰਦੇ, ਉਹ ਪਿੰਡ ਦਾ ਲਿੰਕ ਹੀ ਖਤਮ ਆ। ਹੋਰ ਵੀਰੇ, ਉਹਦਾ ਮਤਲਬ ਉਹ ਕਹਿੰਦੇ ਹਿੰਦੁਸਤਾਨ ਨਾਲ ਲਿੰਕ ਹੀ ਹੈ ਨਹੀਂ। ਜਿਹੜਾ ਪਿੰਡ 'ਚ ਰਹਿੰਦਾ ਉਹੀ ਜਾਊਗਾ, ਦੂਜਾ ਕੋਈ ਨਹੀਂ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਵਿਆਹ, ਨਾ ਕੋਈ ਸ਼ਾਦੀ। ਦੱਸੋ, ਇੰਨਾ ਔਖਾ। ਬਾਰਡਰ ਦੇ ਪਿੰਡ ਬਹੁਤ ਦੇਖੇ ਆਪਾਂ, ਹਨਾ ਬੱਬੂ? ਇਹ ਪਿੰਡ ਜਿਹੜਾ ਵਿਲੱਖਣ ਹੀ ਆ। ਠੀਕ ਆ, ਪਿੰਡ ਤੁਹਾਨੂੰ ਦਿਖਾ ਦਿੱਤਾ, ਜਿੰਨਾ ਕੁ ਮੇਰੇ ਤੋਂ ਕੈਪਚਰ ਹੋਇਆ ਓਨਾ ਕੁ ਤੁਹਾਨੂੰ ਪਿੰਡ ਮੈਂ ਦਿਖਾ ਦਿੱਤਾ। ਮੈਨੂੰ ਬਹੁਤ ਸੀਗਾ ਪਿੰਡ ਦੇਖਣ ਦਾ, ਇਸ ਕਰਕੇ ਤੁਹਾਨੂੰ ਇਹ ਪਿੰਡ ਦਿਖਾਇਆ। ਹੁਣ video ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰ ਦਿਓ, ਸਬਸਕ੍ਰਾਈਬ ਚੈਨਲ ਕਰ ਲਿਓ ਤੇ ਮਿਲਦੇ ਆਂ ਅਗਲੇ ਸਫ਼ਰ 'ਚ।